ਲੋੜ ਤੇ ਲੋਭ ਦੇ ਚ ਅੰਤਰ ਹੈ। ਇੱਕ ਨਿੱਕੇ ਜਿਹੇ ਉਦਾਹਰਣ ਦੇ ਰਾਹੀਂ ਮੈਂ ਪ੍ਰਗਟ ਕਰਾਂ। ਜੈਸੇ ਮੈਨੂੰ ਭੁੱਖ ਲੱਗੀ ਹੈ, ਮੈਂ ਰੋਟੀ ਖਾ ਰਿਹਾ ਹਾਂ, ਮੇਰੀ ਲੋੜ ਹੈ, ਲੋੜ ਹੈ। ਪਰ ਖਾਂਦਿਆਂ ਖਾਂਦਿਆਂ ਮੇਰੀ ਭੁੱਖ ਤੇ ਮਿਟ ਗਈ, ਲੋੜ ਪੂਰੀ ਹੋ ਗਈ, ਲੇਕਿਨ ਮੈਂ ਫਿਰ ਵੀ ਖਾ ਰਿਹਾ ਕਿਉਂਕਿ ਸਵਾਦ ਆਉਂਦਾ ਹੈ, ਸਵਾਦ ਆਉਂਦਾ ਹੈ, ਰਸ ਆ ਰਿਹਾ ਹੈ। ਹੁਣ ਇਹ ਖਾਣਾ ਲੋਭ ਬਣ ਗਿਆ। ਲੋੜਾਂ ਸੀਮਤ ਨੇ, ਖਾਣੇ ਦੇ ਉਦਾਹਰਣ ਨਾਲ ਮੈਂ ਦੇ ਰਿਹਾ ਸਭ ਕੁਝ। ਲੋੜਾਂ ਸਾਰੀਆਂ ਦੀ ਸਾਰੀਆਂ ਮਨੁੱਖ ਦੀਆਂ ਸੀਮਤ ਨੇ, ਲੋਭ ਦੀ ਕੋਈ ਸੀਮਾ ਨਹੀਂ, ਲੋਭ ਦੀ ਕੋਈ ਸੀਮਾ ਨਹੀਂ। ਹੁਣ ਇਹਨੂੰ ਥੋੜਾ ਜਿਹਾ ਮੈਂ ਬਿਆਨ ਕਰ ਦਿਆਂ ਤਾਂ ਕਿ ਪੂਰੀ ਗੱਲ ਪਕੜ ਦੇ ਚ ਆ ਜਾਏ। ਬਹੁਤਾ ਧਨ ਕਮਾ ਲੈਣ ਦਾ, ਇਕੱਠਾ ਕਰ ਲੈਣ ਦਾ ਇੱਕ ਲਾਭ ਹੈ, ਬਹੁਤ ਵੱਡਾ ਲਾਭ ਹੈ। ਤੁਸੀਂ ਆਖੋਗੇ, ਕੀ ਲਾਭ ਹੈ? ਚੋਟੀ ਦਾ ਧਨਵਾਨ ਬਣ ਜਾਣਾ ਇੱਕ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਸਣ ਲੱਗ ਪੈਂਦੀ ਹੈ, ਅੰਦਰ ਦਾ ਕੰਗਾਲਪਣਾ ਦਿਸਣ ਲੱਗ ਪੈਂਦਾ ਹੈ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਵਿਚਾਰਾ ਬਾਹਰੋਂ ਗਰੀਬ ਹੈ, ਅਜੇ ਤੇ ਇਹਦਾ ਰੋਟੀ ਦਾ ਮਸਲਾ ਹੀ ਨਹੀਂ ਹੱਲ ਹੋਇਆ। ਇਹ ਅਜੇ ਬਾਹਰੋਂ ਗਰੀਬ ਹੈ, ਇਹ ਬਾਹਰ ਦੀ ਗਰੀਬੀ ਨਾਲ ਉਲਝਿਆ ਹੋਇਆ ਹੈ, ਅੰਦਰ ਦੀ ਕਿੱਥੋਂ ਦੇਖੇ? ਹੁਣ ਦੂਸਰਾ ਨੁਕਤਾ, ਅਗਰ ਇੱਕ ਗਰੀਬ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪਈ, ਜੈਸੇ ਕਬੀਰ ਤੇ ਰਵਿਦਾਸ, ਇਹ ਇਹਨਾਂ ਦੇ ਪੂਰਬਲੇ ਜਨਮਾਂ ਦੀ ਤਪੱਸਿਆ ਹੈ ਤੇ ਸੰਸਕਾਰ ਹੈ, ਵਰਨਾ ਐਸਾ ਹੁੰਦਾ ਨਹੀਂ, ਐਸਾ ਨਹੀਂ ਹੁੰਦਾ। ਇੱਕ ਚੋਟੀ ਦੇ ਧਨਵਾਨ ਨੂੰ ਵੀ ਜੇ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ, ਤਾਂ ਇਹਦੇ ਕੋਲ ਅਕਲ ਨਹੀਂ ਹੋਵੇਗੀ, ਅਜੇ ਪੱਥਰ ਹੀ ਹੋਵੇਗਾ। ਪੱਥਰਾਂ ਤੋਂ ਚੱਲਿਆ ਸੀ ਪੱਥਰ, ਪੱਥਰ ਦਿਲ, ਪੱਥਰ ਦਿਮਾਗ, ਕੁਝ ਵੀ ਨਹੀਂ। ਬਹੁਤੇ ਚੋਟੀ ਦੇ ਧਨਵਾਨਾਂ ਦੇ ਦਿਲ ਦਿਮਾਗ, ਗੁਸਤਾਖੀ ਮਾਫ, ਪੱਥਰ ਹੁੰਦੇ ਨੇ। ਮੈਨੂੰ ਖੁਦ ਹੈਰਾਨਗੀ ਹੋਈ ਈਸਾ ਦੇ ਇੱਕ ਬੋਲ ਤੇ, ਜੋ ਬਾਈਬਲ ਦੇ ਰਾਹੀਂ ਬੜਾ ਪ੍ਰਚਲਿਤ ਹੋਇਆ ਹੈ ਈਸਾਈ ਜਗਤ ਦੇ ਵਿੱਚ। ਇਤਨੇ ਸਿਆਣੇ ਅਵਤਾਰੀ ਪੁਰਸ਼ ਦੇ ਇਸ ਬੋਲਾਂ ਨੂੰ ਕਈ ਦਿਨ ਤੇ ਮੈਂ ਸ਼ੰਕਿਆਂ ਦੇ ਚ ਲਿਆ। ਫਿਰ ਮੈਂ ਕਿਹਾ, ਨਹੀਂ, ਇਹ ਮੇਰੀ ਗਲਤੀ ਹੈ, ਠੀਕ ਕਿਹਾ। ਪਤਾ ਹੈ ਈਸਾ ਕੀ ਕਹਿੰਦਾ ਹੈ? ਉਹ ਕਹਿੰਦੇ ਨੇ, ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਊਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ, ਕਹਿੰਦਾ ਮੈਂ ਮੰਨ ਲਵਾਂਗਾ, ਸ਼ੱਕ ਨਹੀਂ ਕਰਾਂਗਾ। ਅਰਬ ਦੇਸ਼ਾਂ ਦੇ ਵਿੱਚ, ਮਿਡਲ ਈਸਟ ਦੇ ਵਿੱਚ ਸਭ ਤੋਂ ਵੱਡਾ ਜਾਨਵਰ ਊਠ ਹੈ।
ਯਰੂਸ਼ਲਮ ਰੇਗਿਸਤਾਨੀ ਇਲਾਕਾ, ਅਰਬ ਦੀ ਧਰਤੀ। ਈਸਾ ਕਹਿੰਦੇ ਨੇ, ਅਗਰ ਮੈਨੂੰ ਕੋਈ ਇਹ ਆਖੇ ਕਿ ਇੱਕ ਊਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ ਹੈ, ਕਹਿੰਦੇ ਨੇ ਮੈਂ ਮੰਨ ਲਵਾਂਗਾ, ਲੰਘ ਗਿਆ ਹੋਵੇਗਾ। ਪਰ ਮੈਨੂੰ ਕੋਈ ਇਹ ਆਖੇ ਚੋਟੀ ਦਾ ਧਨਵਾਨ ਭਗਵਾਨ ਤੱਕ ਪਹੁੰਚ ਗਿਆ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ। ਕਿਉਂ? ਉਹ ਬਾਹਰ ਮੁਖੀ ਹੁੰਦਾ, ਹਰ ਵਕਤ ਬਾਹਰ ਹੀ ਉਲਝਿਆ ਰਹਿੰਦਾ ਹੈ, ਅੰਦਰ ਦੀ ਤਰਫ ਤੇ ਜਾਂਦਾ ਹੀ ਨਹੀਂ, ਅੰਦਰ ਤੇ ਝਾਤ ਮਾਰਦਾ ਹੀ ਨਹੀਂ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਹੁਣ ਮੈਂ ਫਿਰ ਦੁਹਰਾਵਾਂ, ਬਹੁਤਾ ਧਨ ਕਮਾ ਲੈਣ ਦਾ, ਇਕੱਠਾ ਕਰ ਲੈਣ ਦਾ ਇੱਕ ਲਾਭ ਹੈ, ਬਹੁਤ ਵੱਡਾ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪੈਂਦੀ। ਮਹਾਤਮਾ ਬੁੱਧ ਰਾਜਕੁਮਾਰ ਸੀ ਨਾ, ਰਾਜੇ ਦਾ ਲੜਕਾ ਸੀ, ਅੰਦਰ ਦੀ ਗਰੀਬੀ ਦਿਖਾਈ ਦਿੱਤੀ, ਦਿਸ ਪਿਆ ਜਗਤ ਤੇ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਧਨ ਸਿਰਫ ਲੋੜਾਂ ਦੀ ਪੂਰਤੀ ਕਰ ਸਕਦਾ ਹੈ, ਆਨੰਦ ਨਹੀਂ ਦੇ ਸਕਦਾ, ਜੀਵਨ ਨੂੰ ਸਫਲ ਨਹੀਂ ਕਰ ਸਕਦਾ। ਬਹੁਤਾ ਧਨ ਕਮਾ ਲੈਣ ਦਾ ਇੱਕ ਲਾਭ ਹੈ, ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪੈਂਦੀ ਹੈ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਵਿਚਾਰਾ ਬਾਹਰੋਂ ਗਰੀਬ ਹੈ, ਨਾ ਰਹਿਣ ਨੂੰ ਕੁੱਲੀ, ਨਾ ਪਹਿਨਣ ਨੂੰ ਜੁੱਲੀ, ਨਾ ਖਾਣ ਨੂੰ ਗੁੱਲੀ, ਭੋਜਨ ਹੀ ਕੋਈ ਨਹੀਂ, ਰੋਟੀ ਦਾ ਮਸਲਾ ਹੀ ਨਹੀਂ ਹੱਲ ਹੋਇਆ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਬਾਹਰੋਂ ਗਰੀਬ ਹੈ। ਇੱਕ ਗਰੀਬ ਮਨੁੱਖ ਨੂੰ ਜੇ ਅੰਦਰ ਦੀ ਗਰੀਬੀ ਦਿਖਾਈ ਦਿੱਤੀ ਹੈ, ਇਹ ਉਹਦੀ ਪੂਰਬਲੀ ਤਪੱਸਿਆ ਹੋਵੇਗੀ, ਸੰਸਕਾਰ ਹੁੰਦੇ ਨੇ, ਵਰਨਾ ਐਸਾ ਹੁੰਦਾ ਨਹੀਂ, ਹੁੰਦਾ ਨਹੀਂ। ਪਰ ਜੇ ਇੱਕ ਧਨਵਾਨ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੱਤੀ, ਤਾਂ ਧਿਆਨ ਨਾਲ ਸੁਣਨਾ, ਉਹਦੇ ਕੋਲ ਦਿਲ ਦਿਮਾਗ ਨਹੀਂ ਹੋਵੇਗਾ, ਪੱਥਰ ਹੋਵੇਗਾ, ਕੁਝ ਵੀ ਨਹੀਂ, ਕੁਝ ਵੀ ਨਹੀਂ। ਦੁਨੀਆ ਦੇ ਬੇਸ਼ਤਰ ਬਹੁਤ ਸਾਰੇ ਚੋਟੀ ਦੇ ਧਨਵਾਨ, ਬਸ ਦਿਲ ਵੀ ਪੱਥਰ, ਦਿਮਾਗ ਵੀ ਪੱਥਰ, ਪੱਥਰਾਂ ਤੋਂ ਚਲੇ ਸਨ, ਅਜੇ ਪੱਥਰ ਹੀ ਨੇ। ਵਿਕਾਸ ਨਹੀਂ ਹੋਇਆ। ਸਰੀਰ ਦਾ ਵਿਕਾਸ ਹੋ ਗਿਆ, ਮਨ ਦਾ ਨਹੀਂ। ਮਨ ਦੇ ਚ ਅਜੇ ਪੱਥਰ ਪ੍ਰਬਲ ਹੈ, ਅਜੇ ਵੀ। ਹੋਰ ਸੁਣ ਲਓ, ਬਹੁਤਾ ਗਿਆਨ ਇਕੱਠਾ ਕਰ ਲੈਣ ਦਾ ਇੱਕ ਲਾਭ ਹੈ। ਬਹੁਤ ਜਾਣਕਾਰੀ ਇਕੱਠੀ ਕਰ ਲੈਣਾ, ਬਹੁਤਾ ਗਿਆਨ ਇਕੱਠਾ ਕਰ ਲੈਣਾ, ਉਹਦਾ ਇੱਕ ਲਾਭ ਹੈ ਕਿ ਅੰਦਰ ਦੀ ਅਗਿਆਨਤਾ ਦਿਖਾਈ ਦੇਣ ਲੱਗ ਪੈਂਦੀ, ਅੰਦਰ ਦੀ ਮੂਰਖਤਾ ਦਿਖਾਈ ਦੇਣ ਲੱਗ ਪੈਂਦੀ। ਇੱਕ ਮੂਰਖ ਮਨੁੱਖ ਨੂੰ, ਇੱਕ ਅਗਿਆਨੀ ਮਨੁੱਖ ਨੂੰ ਅੰਦਰ ਦਾ ਅਗਿਆਨ ਨਹੀਂ ਦਿਖਾਈ ਦਿੰਦਾ, ਕਿਉਂਕਿ ਅਜੇ ਬਾਹਰੋਂ ਵੀ ਕੁਝ ਸਮਝ ਨਹੀਂ ਆਉਂਦਾ, ਅਗਿਆਨੀ। ਪਰ ਅਜੇ ਬਾਹਰੋਂ ਬਿਲਕੁਲ ਅਨਪੜ੍ਹ ਹੈ, ਕੁਝ ਵੀ ਨਹੀਂ ਜੋ ਹੈ ਪੜ੍ਹਿਆ ਲਿਖਿਆ ਨਹੀਂ, ਕੁਝ ਵੀ ਨਹੀਂ ਜਾਣਦਾ, ਫਿਰ ਵੀ ਅੰਦਰ ਦਾ ਅਗਿਆਨ ਦਿਖਾਈ ਦਿੱਤਾ, ਇਹਦੀ ਪੂਰਬਲੀ ਤਪੱਸਿਆ ਹੋਵੇਗੀ। ਵਿਦਿਆਲਿਆਂ ਦੇ ਦਰਵਾਜ਼ੇ ਕਬੀਰ, ਰਵਿਦਾਸ, ਨਾਮਦੇਵ ਸੱਦਣਾ ਸਹਿਣ ਲਈ ਬੰਦ ਸਨ। ਮੰਦਰਾਂ ਦੇ ਦਰਵਾਜ਼ੇ ਵੀ ਬੰਦ ਸਨ ਔਰ ਵਿਦਿਆਲਿਆਂ ਦੇ ਦਰਵਾਜ਼ੇ ਵੀ ਬੰਦ ਸਨ। ਬ੍ਰਾਹਮਣ ਕਹਿੰਦੇ ਸਨ ਸ਼ੂਦਰ ਨੇ, ਇਹਨਾਂ ਦੀ ਤੇ ਅਸੀਂ ਛਾਇਆ ਵੀ ਨਹੀਂ ਲੈਣੀ। ਅਧਿਆਤਮਕ ਵਿਕਾਸ ਹੁੰਦਾ ਹੈ ਮੰਦਰਾਂ ਤੋਂ, ਦਰਵਾਜ਼ੇ ਬੰਦ। ਬੌਧਿਕ ਵਿਕਾਸ ਹੁੰਦਾ ਹੈ ਵਿਦਿਆਲਿਆਂ ਤੋਂ, ਦਰਵਾਜ਼ੇ ਬੰਦ। ਪਰ ਇਤਨਾ ਗਿਆਨ ਕਬੀਰ ਕੋਲ, ਰਵਿਦਾਸ ਕੋਲ, ਨਾਮਦੇਵ ਕੋਲ।